ਸਮਾਜ ਸੇਵਾ ਅਤੇ ਲੋਕ ਭਲਾਈ ਕਾਰਜਾਂ ਵਿੱਚ ਆਪਣਾ ਵੱਖਰਾ ਮੁਕਾਮ ਹਾਸਲ ਕਰ ਚੁੱਕੀ ਅਲਾਇੰਸ ਕਲੱਬ ਫਗਵਾੜਾ ਰਾਇਲ ਵੱਲੋਂ ਫਗਵਾੜਾ ਦੇ ਹੋਟਲ ਮਿਰੈਕਲ ਵਿੱਚ ਇੰਸਟਾਲੇਸ਼ਨ ਸੈਰਾਮਨੀ ਅਤੇ ਇਨਾਮ ਵੰਡ ਸਮਾਰੋਹ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਕਰਵਾਏ ਗਏ ਸਮਾਗਮ ਵਿੱਚ ਮੁੱਖ ਮਹਿਮਾਨ ਵਜੋਂ ਐਲੀ ਪਵਨਜੀਤ ਸਿੰਘ ਵਾਲੀਆ, ਡਿਸਟ੍ਰਿਕਟ ਗਵਰਨਰ, ਐਲੀ ਜੀ ਐਸ ਜੱਜ, ਚਾਰਟਰ ਡਿਸਟ੍ਰਿਕਟ ਗਵਰਨਰ, ਐਲੀ ਜੀ ਐਸ ਕੁੰਦੀ, ਇੰਟਰਨੈਸ਼ਨਲ ਡਾਇਰੈਕਟਰ, ਐਲੀ ਸੰਦੀਪ ਵੀਡੀਜੀ, ਐਲੀ ਐਨ ਕੇ ਮਹਿੰਦਰੂ ਵੀਡੀਜੀ ਦੋ, ਐਲੀ ਹਰਪ੍ਰੀਤ ਕੌਰ ਐਮ ਸੀ ਸੀ, ਐਲੀ ਅਨਿਲ ਕੁਮਾਰ ਪੀ I D, ally M P Singh Binaka P I D, ally G S Dang P I D, ally R S Parmar P I D, ally Manmohan Kaur Makkar R C, ally Manjeet Singh Makkar ਉਚੇਚੇ ਤੌਰ ਤੇ ਸ਼ਾਮਿਲ ਹੋਏ। ਸਭ ਤੋਂ ਪਹਿਲਾਂ ਮਨਜੀਤ ਸਿੰਘ ਮੱਕੜ ਵੱਲੋਂ ਸਾਲ ਦੋ ਹਜ਼ਾਰ ਤੇਈ ਅਤੇ ਚੌਵੀ ਦੇ ਪ੍ਰਧਾਨ ਮਨਮੋਹਨ ਕੌਰ ਮੱਕੜ ਵੱਲੋਂ ਕੀਤੇ ਗਏ ਪਿਛਲੇ ਸਾਲ ਦੇ ਕਾਰਜਾਂ ਦੀ ਰਿਪੋਰਟ ਪੇਸ਼ ਕੀਤੀ ਗਈ, ਜਿਸ ਤੇ ਸਾਰੇ ਮਹਿਮਾਨਾਂ ਨੇ ਤਾੜੀਆਂ ਵਜਾ ਕੇ ਉਹਨਾਂ ਦਾ ਸਵਾਗਤ ਕੀਤਾ। ਉਪਰੰਤ ਨਵੇਂ ਜੁੜੇ ਮੈਂਬਰਾਂ ਨੂੰ ਕਲੱਬ ਵੱਲੋਂ ਸਹੁੰ ਵੀ ਚੁਕਵਾਈ ਗਈ। ਉਪਰੰਤ ਕਲੱਬ ਦੇ ਦੋ ਹਜ਼ਾਰ ਤੇਈ ਦੇ ਪ੍ਰਧਾਨ ਐਲੀ ਮਨਮੋਹਨ ਕੌਰ ਮੱਕੜ ਵੱਲੋਂ ਗੈਗ ਐਂਡ ਗੋਵੈਲ ਐਡਵੋਕੇਟ ਵਰੁਣ ਵਧਾਵਨ ਨੂੰ ਸੌਂਪਦੇ ਹੋਏ ਸਾਲ ਦੋ ਹਜ਼ਾਰ ਚੌਵੀ ਪੱਚੀ ਦੀ ਪ੍ਰਧਾਨਗੀ ਦੀ ਜ਼ਿੰਮੇਵਾਰੀ ਦਿੱਤੀ ਗਈ ਅਤੇ ਐਲੀ ਸਾਕਸ਼ੀ ਵਧਾਵਨ, ਫਸਟ ਲੇਡੀ ਆਫ ਕਲੱਬ ਨੂੰ ਸਮੂਹ ਕਲੱਬ ਮੈਂਬਰਾਂ ਵੱਲੋਂ ਵਧਾਈ ਦਿੱਤੀ ਗਈ। ਇਸ ਮੌਕੇ ਵਰੁਣ ਵਧਾਵਨ ਤੇ ਫਸਟ ਲੇਡੀ ਆਫ ਕਲੱਬ ਸਾਕਸ਼ੀ ਵਧਾਵਨ ਨੂੰ ਟੀਮ ਵੱਲੋਂ ਸਹੁੰ ਵੀ ਚੁਕਵਾਈ ਗਈ। ਉਪਰੰਤ ਐਲੀ ਪਦਮ ਲਾਲ ਵੱਲੋਂ ਫੰਕਸ਼ਨ ਚੇਅਰਮੈਨ ਐਲੀ ਅਨਿਲ ਲੁਥਰਾ, ਐਲੀ ਕਰਨ ਸੋਂਧੀ, ਐਲੀ ਐਸ ਐਸ ਆਨੰਦ ਨੂੰ ਐਲੀ ਸੰਦੀਪ ਕੁਮਾਰ ਵੱਲੋਂ ਸਹੁੰ ਚੁਕਵਾਈ ਗਈ। ਇਸ ਦੌਰਾਨ ਐਡਵੋਕੇਟ ਵਰੁਣ ਵਧਾਵਨ ਨੇ ਸਮੂਹ ਮੈਂਬਰਾਂ ਨੂੰ ਭਰੋਸਾ ਦਿਵਾਇਆ ਕਿ ਜੋ ਜ਼ਿੰਮੇਵਾਰੀ ਵੀ ਉਹਨਾਂ ਨੂੰ ਸੌਂਪੀ ਗਈ ਹੈ, ਉਹ ਪੂਰੀ ਤਨਦੇਹੀ ਨਾਲ ਨਿਭਾਉਣਗੇ। ਜੇਕਰ ਹਾਲੇ ਤੱਕ ਤੁਸੀਂ YouTube channel star Vijay ਸੱਚ ਦਾ ਪ੍ਰਤੀਕ ਨੂੰ ਲਾਈਕ ਤੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੁਣੇ ਕਰ ਲਓ, ਤਾਂ ਜੋ ਨਵੀਆਂ ਨਿਊਜ਼ ਅਪਡੇਟ ਰੋਜ਼ਾਨਾ ਤੁਹਾਡੇ ਮੋਬਾਈਲ ਤੇ ਪਹੁੰਚਦੀਆਂ ਰਹਿਣ। ਫੇਸਬੁੱਕ ਪੇਜ ਸਟਾਰ ਵਿਜੇ ਸੱਚ ਦਾ ਪ੍ਰਤੀਕ ਨੂੰ ਫੋਲੋ ਕਰਕੇ ਜੁੜੇ ਰਹੋ ਨਵੀਆਂ ਤੇ ਜਾਣਕਾਰੀ ਭਰਪੂਰ ਖਬਰਾਂ ਦੇ ਨਾਲ।
ਹਾਂਜੀ ਸਰ, ਅੱਜ ਜਿਹੜਾ ਇਵੈਂਟ ਕਰਾਇਆ ਗਿਆ, ਇਹਦੇ ਬਾਰੇ ਜਾਣਕਾਰੀ।
ਅਲਾਇੰਸ ਕਲੱਬ ਫਗਵਾੜਾ ਰਾਇਲ ਦੇ ਵਿੱਚ ਅੱਜ ਮੈਨੂੰ ਯੂਨੈਨੀਮਸਲੀ ਪ੍ਰੈਜ਼ੀਡੈਂਟ ਇਲੈਕਟ ਕੀਤਾ ਗਿਆ ਔਰ ਮੈਂ ਸਾਰੇ ਹੀ ਮੈਂਬਰਾਂ ਦਾ ਧੰਨਵਾਦੀ ਹਾਂ। ਜਿੱਦਾਂ ਕਿ ਤੁਸੀਂ ਸਭ ਜਾਣਦੇ ਹੋ, ਅਲਾਇੰਸ ਕਲੱਬ ਫਗਵਾੜਾ ਰਾਇਲ ਹਮੇਸ਼ਾ ਮਾਨਵਤਾ ਦੀ ਸੇਵਾ ਲਈ ਤਤਪਰ ਰਹਿੰਦਾ ਹੈ ਔਰ ਮੇਰੇ ਅੱਗੇ ਇੱਕ ਬਹੁਤ ਹੀ ਵੱਡੀ ਜ਼ਿੰਮੇਵਾਰੀ ਹੈ ਕਿ ਜੋ ਇਸ ਕਲੱਬ ਦਾ ਮੋਟਿਵ ਹੈ, ਟਰੂ ਸਰਵਿਸ ਟੂ ਮੈਨਕਾਈਂਡ, ਇਹਨੂੰ ਮੈਂ ਅੱਗੇ ਵਧਾ ਕੇ ਅੱਗੇ ਇਹਨੂੰ ਲੈ ਕੇ ਚੱਲੀਏ ਔਰ ਮਾਨਵਤਾ ਦੀ ਸੱਚੀ ਸੇਵਾ ਕਰਦੇ ਰਹੀਏ। ਬਹੁਤ ਬਹੁਤ ਧੰਨਵਾਦ ਤੁਹਾਡੇ ਸਾਰਿਆਂ ਦਾ।
ਜਿੱਦਾਂ ਹੁਣ ਅਲਾਇੰਸ ਕਲੱਬ ਫਗਵਾੜਾ ਰਾਇਲ ਨੇ ਤੁਹਾਨੂੰ ਫਗਵਾੜਾ ਦੀ ਪ੍ਰਧਾਨਗੀ ਦੇ ਦਿੱਤੀ ਹੈ, ਇਹਦੇ ਨਾਲ ਤੁਹਾਡੀਆਂ ਜ਼ਿੰਮੇਵਾਰੀਆਂ ਵੀ ਬਹੁਤ ਵੱਧ ਗਈਆਂ ਨੇ, ਕਿਉਂਕਿ ਪਹਿਲਾਂ ਬਹੁਤ ਪ੍ਰੋਜੈਕਟ ਕੀਤੇ ਗਏ ਨੇ। ਕਿ ਆਉਣ ਵਾਲੇ ਟਾਈਮ 'ਚ ਵੀ ਇਸੇ ਤਰ੍ਹਾਂ ਤੁਹਾਡੀ ਕਲੱਬ ਵੱਲੋਂ ਲੋਕ ਸੇਵਾ ਦੇ ਪ੍ਰੋਜੈਕਟ ਜਾਰੀ ਰਹਿਣਗੇ?
ਸਾਡੇ ਪ੍ਰੋਜੈਕਟ ਪਹਿਲਾਂ ਜਾਰੀ ਸੀਗੇ, ਉਹ ਹੁਣ ਹੁਣ ਵੀ ਇੱਦਾਂ ਉਸੇ ਤਰ੍ਹਾਂ ਹੀ ਜਾਰੀ ਰਹੇ ਰਹਿਣਗੇ। ਸਾਡੇ ਮੈਂਬਰਸ ਜੋ ਕਿ ਬਹੁਤ ਹੀ ਐਕਟਿਵ ਹਨ ਔਰ ਹਮੇਸ਼ਾ ਕਿਸੇ ਵੀ ਪ੍ਰੋਜੈਕਟ ਦੇ ਲਈ ਹਮੇਸ਼ਾ ਸਾਨੂੰ ਐਨਕਰੇਜ ਕਰਦੇ ਰਹਿੰਦੇ ਹਨ। ਔਰ ਜਿਵੇਂ ਕਿ ਅਸੀਂ ਕੁਸ਼ਟ ਆਸ਼ਰਮ ਅਡੋਪਟ ਕੀਤਾ ਹੋਇਆ, ਵਿਰਕਾ ਵਰਿੱਧ ਆਸ਼ਰਮ ਦੇ ਵਿੱਚ ਅਸੀਂ ਰਾਸ਼ਨ ਪਾਣੀ ਦੇ, ਕਿਸੇ ਗਰੀਬ ਸਕੂਲ ਜਾਂਦੀ ਲੜਕੀ ਨੂੰ ਕਿਸੇ ਕਿਸੇ ਵੀ ਤਰ੍ਹਾਂ ਦੀ ਸੁਵਿਧਾ ਦੀ ਜ਼ਰੂਰਤ ਹੁੰਦੀ ਹੈ, ਅਸੀਂ ਉਹਨੂੰ ਪ੍ਰੋਵਾਈਡ ਕਰਦੇ ਹਾਂ। ਅਤੇ ਹੋਰ ਵੀ ਵੱਖ-ਵੱਖ ਤਰ੍ਹਾਂ ਦੇ ਆਪਣੀ ਸ਼ਮਤਾ ਅਨੁਸਾਰ ਅਸੀਂ ਅਲਾਇੰਸ ਕਲੱਬ ਫਗਵਾੜਾ ਮਾਨਵਤਾ ਦੀ ਸੇਵਾ ਲਈ ਹਮੇਸ਼ਾ ਤਤਪਰ ਰਹਿੰਦੀ ਹੈ।
ਅਲਾਇੰਸ ਕਲੱਬ ਨੇ ਇਸ ਵਾਰ ਜਿਹੜੀ ਜ਼ਿੰਮੇਵਾਰੀ ਹੈ ਨੌਜਵਾਨ ਹੱਥਾਂ ਵਿੱਚ ਦੇਣ ਦਾ ਇੱਕ ਯਤਨ ਕੀਤਾ ਹੈ, ਇਸ ਯਤਨ ਬਾਰੇ ਅ, ਕਿਸ ਤਰ੍ਹਾਂ ਦਾ, ਮਤਲਬ ਕੀ ਹਾਈ ਕਮਾਂਡ ਜਿਹੜੀ ਤੁਹਾਡੀ, ਉਹਨਾਂ ਨੂੰ ਕਿਹੋ ਜਿਹਾ ਇਹ ਲੱਗ ਰਿਹਾ ਕਿ ਨੌਜਵਾਨਾਂ ਦੇ ਹੱਥ ਆਪਾਂ ਟੀਮ ਜ਼ਿੰਮੇਵਾਰੀ ਦਈਏ ਤਾਂ ਕਿ ਹੋਰ ਵਧੀਆ ਲੋਕ ਸੇਵਾ ਹੋਵੇਗੀ ਜਾਂ ਕਿੱਦਾਂ?
ਨੌਜਵਾਨਾਂ ਦੇ ਹੱਕ ਹੱਥ ਦੇ ਵਿੱਚ ਇਹ ਜ਼ਿੰਮੇਵਾਰੀ ਦੇਣ ਦਾ ਉਹਨਾਂ ਦਾ ਮੇਨ ਮਕਸਦ ਇਹ ਵੀ ਸੀਗਾ ਕਿ ਮੈਂ ਆਪਣੇ ਨਾਲ ਆਪਣੇ ਹੋਰ ਸਾਥੀਆਂ ਨੂੰ ਵੀ ਨਾਲ ਜੋੜਾਂ, ਜੋ ਕਿ ਆਪਾਂ ਜਦੋਂ ਕੰਮ ਕਰਦੇ ਹਾਂ ਤੇ ਜ਼ਾਹਿਰ ਆ ਸਾਡੇ ਨਾਲ ਜਿੰਨੇ ਵੀ ਕੰਪੈਨੀਅਨ ਹੁੰਦੇ ਆ ਜਾਂ ਹੋਰ ਸਾਡੇ ਕਲੀਗ ਹੁੰਦੇ ਆ, ਉਹ ਇਹਨਾਂ 'ਚ ਕੰਮਾਂ ਨੂੰ ਦੇਖਦੇ ਹਨ ਤੇ ਉਹ ਵੀ ਇੱਕ ਤਰ੍ਹਾਂ ਦੀ ਉਹਨਾਂ ਦੇ ਅੰਦਰ ਵੀ ਭਾਵਨਾ ਪੈਦਾ ਹੁੰਦੀ ਕਿ ਅਸੀਂ ਕੰਮ ਕਰੀਏ ਹੋਰ ਮਾਨਵਤਾ ਦੇ ਲਈ ਜਾਂ ਹੋਰ ਸਮਾਜਿਕ ਜੇ ਕੋਈ ਕੁਰੀਤੀਆਂ ਹੈਗੀਆਂ, ਉਹਨਾਂ ਨੂੰ ਐਡਰੈਸ ਕਰੀਏ, ਉਸ ਪ੍ਰੋਬਲਮ ਹੈਗੀ ਉਹਨੂੰ ਅਸੀਂ ਕਿਸ ਤਰ੍ਹਾਂ ਮੀਟ ਅਪ ਕਰ ਸਕਦੇ ਹਾਂ। ਸਿਰਫ ਅੱਜ ਦਾ ਜੋ ਸਮਾਜ ਹੈ, ਉਹ ਸਿਰਫ ਔਰ ਸਿਰਫ ਜੋ ਵੀ ਪ੍ਰੋਬਲਮਾਂ ਹੈ ਉਹਨਾਂ ਨੂੰ ਹੀ ਡਿਸਕਸ ਕਰਦਾ ਹੈ, ਪਰ ਆਪਾਂ ਨੂੰ ਇੱਕ ਪੋਜ਼ਿਟਿਵ ਐਨਰਜੀ ਦੇ ਨਾਲ ਸੋਲੂਸ਼ਨ ਵੱਲ ਵਧਣਾ ਚਾਹੀਦਾ ਹੈ ਔਰ ਕੋਈ ਵੀ ਜੋ ਵੀ ਆਪਣੇ ਵੱਲੋਂ ਜੋ ਜੋ ਆਪਣੀ ਸ਼ਮਤਾ ਹੈ, ਉਸ ਦੇ ਮੁਤਾਬਕ ਉਹਦਾ ਉਪਰਾਲਾ ਕਰਨਾ ਚਾਹੀਦਾ ਹੈ ਤਾਂ ਕਿ ਇਹ ਸਮਾਜ ਇੱਕ ਰਹਿਣਯੋਗ ਅ, ਜਗ੍ਹਾ ਬਣ ਸਕੇ।
ਧੰਨਵਾਦ।
ਅੱਜ ਅਲਾਇੰਸ ਕਲੱਬ ਰਾਇਲ ਵੱਲੋਂ ਅ, ਮੇਰੇ ਬੈਟਰ ਹਾਫ ਪ੍ਰੈਜ਼ੀਡੈਂਟ ਵਰੁਣ ਵਧਾਵਨ ਜੀ, ਜਿਨ੍ਹਾਂ ਦਾ ਇੰਸਟਾਲੇਸ਼ਨ ਕੀਤਾ ਗਿਆ ਹੈ, ਔਰ ਮੈਂ ਫਸਟ ਲੇਡੀ ਅਲਾਈ ਸਾਕਸ਼ੀ ਵਧਾਵਨ, ਅ, ਇਸ ਨੂੰ ਜੋ ਸਾਨੂੰ ਜ਼ਿੰਮੇਵਾਰੀ ਸੌਂਪੀ ਗਈ ਹੈ ਆਪਣੇ ਸੀਨੀਅਰਸ ਦੀ, ਅ, ਜੋ ਉਹਨਾਂ ਨੇ ਇੱਕ ਮਾਈਲਸਟੋਨ ਸੋਸ਼ਲ ਸਰਵਿਸ ਦੇ ਵਿੱਚ ਕਾਇਮ ਕੀਤਾ ਹੈ, ਉਸ ਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਉਸ ਤੋਂ ਹੋਰ ਅੱਛਾ ਕਰਨ ਦੀ ਪੂਰੀ ਪੂਰੀ ਕੋਸ਼ਿਸ਼ ਕਰਾਂਗੇ ਔਰ ਮੈਂ ਇਹਨਾਂ ਦੇ ਨਾਲ ਪੂਰੇ ਸਹਿਯੋਗ ਦੇ ਵਿੱਚ ਰਹਾਂਗੀ। ਜੋ ਵੀ ਇਹ ਅਲਾਇੰਸ ਕਲੱਬ ਵੱਲੋਂ ਸੋਸ਼ਲ ਸਰਵਿਸਿੰਗ ਕਰਨਗੇ, ਉਹਦੇ ਵਿੱਚ ਪੂਰੀ ਪੂਰੀ ਨਿਸ਼ਠਾ ਦੇ ਨਾਲ ਉਹਨਾਂ ਦੇ ਨਾਲ ਬਰਾਬਰ ਖੜੇ ਹੋ ਕੇ ਸਾਥ ਦੇਣ ਦੀ ਕੋਸ਼ਿਸ਼ ਕਰਾਂਗੀ।
ਹਾਂਜੀ ਮੈਮ, ਜਿਹੜਾ ਅੱਜ ਇਵੈਂਟ ਕਰਵਾਇਆ ਗਿਆ ਅਲਾਇੰਸ ਕਲੱਬ ਫਗਵਾੜਾ ਰਾਇਲ ਵੱਲੋਂ, ਇਹਦੇ ਬਾਰੇ ਜਾਣਕਾਰੀ ਦਿਓ।
ਜੀ, ਅਲਾਇੰਸ ਕਲੱਬ ਫਗਵਾੜਾ ਰਾਇਲ ਦੀ ਅੱਜ ਆਪਣੀ ਇੰਸਟਾਲੇਸ਼ਨ ਸੈਰੇਮਨੀ ਹੋਈ ਹੈ ਔਰ ਮੈਨੂੰ ਪ੍ਰਧਾਨ ਪਿਛਲੇ ਸਾਲ ਚੁਣਿਆ ਗਿਆ ਸੀਗਾ ਔਰ ਅੱਜ ਨਵੇਂ ਪ੍ਰਧਾਨ ਦੀ ਇਲੈਕਸ਼ਨ ਹੋਈ ਹੈ ਔਰ ਮੇਰੇ ਟੈਨਿਓਰ ਵਿੱਚ ਜਿੰਨੇ ਵੀ ਪ੍ਰੋਜੈਕਟ ਹੋਏ ਆ, ਸਰਵਿਸ ਪ੍ਰੋਜੈਕਟ ਹੋਏ ਆ, ਬਹੁਤ ਹੀ ਵਧੀਆ ਤਰੀਕੇ ਨਾਲ ਹੋਏ ਹਨ ਤੇ ਸਾਰੇ ਕਲੱਬ ਮੈਂਬਰਸ ਨੇ ਮੇਰਾ ਬਹੁਤ ਹੀ ਵਧੀਆ ਸਾਥ ਦਿੱਤਾ ਹੈ ਔਰ ਆਪਣੇ ਸਾਰੇ ਪ੍ਰੋਜੈਕਟਸ ਨੂੰ ਸਫਲ ਬਣਾਉਣ ਵਿੱਚ ਉਹਨਾਂ ਨੇ ਮੇਰਾ ਪੂਰਾ ਸਾਥ ਦਿੱਤਾ ਹੈ। ਮੈਂ ਉਮੀਦ ਕਰਦੀ ਹਾਂ ਕਿ ਆਉਣ ਵਾਲਾ ਸਮਾਂ ਵੀ ਜਿਹੜੇ ਕਿ ਵਰੁਣ ਵਧਾਵਨ ਜੀ ਆਪਣੇ ਇਲੈਕਟ ਹੋਏ ਹਨ ਪ੍ਰੈਜ਼ੀਡੈਂਟ, ਉਹ ਵੀ ਵੱਧ ਚੜ੍ਹ ਕੇ ਆਪਣੇ ਕਲੱਬ ਦੇ ਮੈਂਬਰਾਂ ਦੇ ਸਹਿਯੋਗ ਦੇ ਨਾਲ ਵੱਧ ਤੋਂ ਵੱਧ ਸਮਾਜ ਦੀ ਸੇਵਾ ਲਈ, ਭਲਾਈ ਲਈ ਆਪਣੇ ਵੱਧ ਤੋਂ ਵੱਧ ਪ੍ਰੋਜੈਕਟ ਕਰਨਗੇ ਤੇ ਮੈਂ ਉਹਨਾਂ ਨੂੰ ਆਪਣੇ ਬਿਹਾਫ ਤੇ, ਕਲੱਬ ਦੇ ਮੈਂਬਰਾਂ ਦੇ ਬਿਹਾਫ ਤੇ ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ। ਔਰ ਜਿੰਨੇ ਵੀ ਮੈਂ ਪ੍ਰੋਜੈਕਟ ਕੀਤੇ ਹੈ, ਔਰ ਮੈਨੂੰ ਉਮੀਦ ਹੈ ਕਿ ਸਾਰੇ ਮੈਂਬਰਾਂ ਨੂੰ ਬਹੁਤ ਹੀ ਪਸੰਦ ਆਏ ਹਨ, ਕਿਉਂਕਿ ਅਸੀਂ ਸਾਰੇ ਹੀ ਤਿਉਹਾਰ ਆਪਣੇ ਸਰਵਿਸ ਪ੍ਰੋਜੈਕਟ ਦੇ ਰਾਹੀਂ ਮਨਾਏ ਹਨ। ਕੋਈ ਵੀ ਪ੍ਰੋਜੈਕਟ ਹੈ, ਜਨਮ ਅਸ਼ਟਮੀ ਹੈ, ਦੀਵਾਲੀ, ਦੁਸਹਿਰਾ, ਲੋਹੜੀ ਦਾ ਤਿਉਹਾਰ, ਸਾਰੇ ਹੀ ਅਸੀਂ ਸਰਵਿਸ ਪ੍ਰੋਜੈਕਟ ਦੇ ਰੂਪ ਵਿੱਚ ਅਸੀਂ ਤਿਉਹਾਰ ਮਨਾਏ ਹਨ ਤੇ ਸਾਰਿਆਂ ਨੇ ਹੀ ਵੱਧ ਤੋਂ ਵੱਧ ਚੜ੍ਹ ਕੇ ਹਿੱਸਾ ਲਿਆ ਹੈ। Thank you.